ਲਓ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਲੌਗ ਕਰਤਾ ਸ਼ੁਰੂ। ਚੱਲੇ ਸੀ ਫਗਵਾੜੇ ਨੂੰ, ਕਹਿੰਦੇ ਟਰੈਕਟਰਾਂ ਦੀਆਂ ਦੌੜਾਂ ਵੇਖਣ ਜਾਣਾ ਮੁੰਡਿਆਂ ਨੇ, ਤੇ ਚੱਲੇ ਆ। ਟਾਈਮ ਇੱਕ ਵੱਜ ਗਿਆ।
ਤੇ ਲੱਭਦੇ ਯਾਰ ਮੈਂ ਇਹਦੇ ਨਾਲ ਤਾਂ
ਸ਼ਡਿਊਲ ਬਿਜੀ ਬਹੁਤ ਚੱਲਣ ਡਿਆ, ਘਰ ਮਿਸਤਰੀ ਲੱਗੇ ਸਾਰਿਆਂ ਦੇ ਬੰਦਿਆਂ ਦੇ, ਨਾਲੇ ਕੱਦੂ ਕੁੱਦੂਆਂ ਦਾ ਕੰਮ ਚੱਲ ਪਿਆ।
ਤੂੰ ਵੱਡਾ ਦੇਖ ਦੇਖ
ਨਹੀਂ ਦੇਣਾ ਵੇਖ ਲੈ ਲਓ।
ਤੇ ਹੁਣ ਨਿਕਲੇ ਸੀ ਘਰੋਂ।
ਇਹ ਮੇਰਾ ਕਰੈਕਟਰ
ਗੈਰੀ ਭਾ ਵੀ ਕਹਿੰਦਾ ਜਾਣਾ ਪਹਿਲਾਂ, ਤੇ ਉਹਦਾ ਟਾਈਮ ਹੀ ਨਹੀਂ ਆ ਹੁਣ, ਕੱਦੂ ਡਿਆ ਕਰਨ।
ਆ ਲੈਣਾ, ਆ ਲੈਣਾ ਲੈਣਾ ਵਾ ਬੈਟਰੀ ਵਾਲੀ
ਆਪਾਂ ਚਾਰ ਜਣੇ ਆ, ਮੈਂ, ਗੋਰਾ, ਅਨਮੋਲ ਤੇ ਸੁੱਖਾ।
ਆ ਮੁੰਡੇ ਕੋ ਡੱਬਾ ਗਵਾਚ ਗਿਆ ਇੰਡੀਆ।
ਪਹਿਲੋਂ ਚੱਲੇ ਆ ਤੇਗਵੀਰ ਭਾਜੀ ਤੋਂ, ਨਾਲ ਹੀ ਜਾਣਗੇ ਉਹ ਵੀ, ਤੇ ਦਿਖਾਉਨੇ ਜਾ ਕੇ ਕੀ ਮਾਹੌਲ ਆ। ਗਰਮੀ ਬੜੀ ਆ, ਮਾਹੌਲ ਮਾਹੌਲ ਤਾਂ ਕੀ ਬਣਨਾ ਵਾ। ਚਲੋ ਮੈਂ ਕਿਹਾ ਚਲੋ ਹੋ ਆਉਂਦੇ ਆ।
ਨਵਾਂ ਜਾਪਦਾ ਹੈਂ।
ਬੜਾ ਨਵਾਂ ਹੈ ਯਾਰ, ਸਾਡੀ ਕੋਈ ਆਪਸੀ ਸਲਾਹ ਚੱਲਣ ਡਈ ਆ।
ਸਲਾਹ ਚੱਲਣ ਦੀ ਤੇ ਇੱਧਰ ਵੇਖੋ, ਹੈਲੋ ਹਾਈ ਕਰ ਦੋ, ਹੈਲੋ ਹਾਈ।
ਉਹ ਗੱਲ ਤੁਸੀਂ ਆਦਲ ਕੈਮਰਾ ਕਰੀ ਜਾਂਦੇ।
ਕੁੰਡੀਆਂ ਦੇ ਸਿੰਘ ਫਸਣੇ ਅੱਜ ਪੂਰੇ, ਪਤਾ ਲੱਗੂ ਵੈਲੀਆਂ
ਫਸਣੇ।
ਅੱਜ ਜਾ ਕੇ ਵੇਖਨੇ ਕੀ ਬਣਦਾ।
ਦੇ ਜਾ।
ਵੀ ਈਸਟਵੁੱਡ ਆ ਗਏ ਆ ਤਾਂ ਆਪਾਂ ਲੱਭਣ ਦੇ ਏਟੀਐਮ, ਤੇ ਕਾਰਡ ਜਿਹਾ ਮਾਰਨਾ ਸੀ ਤੇ ਲੱਭਾ ਹੀ ਨਹੀਂ, ਇੱਥੇ ਆਈ ਨਹੀਂ ਕਿਤੇ। ਪਿੱਛੇ ਹਵੇਲੀ ਲਾਗੇ ਵੀ ਹੈ ਨਹੀਂ ਸੀ, ਜਾਂ ਸਾਨੂੰ ਪਤਾ ਹੀ ਨਹੀਂ ਆ। ਬੰਦੇ ਹੁਣ ਵੇਖਣ ਡੇ ਉਧਰ ਨੂੰ ਮੂੰਹ ਚੁੱਕ ਚੁੱਕ ਕੇ ਹੈਂ।
ਹੈ ਨਹੀਂ ਯਾਰ, ਇੱਥੇ ਨਹੀਂ ਕੱਖ ਵੀ ਲੱਭਣਾ।
ਚਲੋ ਅੱਗੇ ਸਹੀ ਜਾ ਕੇ ਕਿਤੇ।
ਪਾਣੀ ਉਹਦਾ ਬਣ ਰਿਹਾ।
ਬਸ ਪਹੁੰਚ ਚੱਲੇ ਆ ਲੱਡੂ ਭਾ ਦੇ ਪਿੰਡ। ਭਾਜੀ ਡਿਆ ਕੱਦੂ ਕਰਨ, ਤੁਹਾਨੂੰ ਦਿਖਾਉਨੇ ਆ ਜੇ ਤੇ ਕਰਦਾ ਹੋਇਆ। ਤੇ ਟਾਈਮ ਕਿੰਨਾ ਆ?
ਢਾਈ ਢਾਈ ਵਜੇ।
ਢਾਈ ਵੱਜ ਗਏ। ਹੌਲੀ ਹੌਲੀ ਆਏ ਬਿਲਕੁਲ। ਅਸੀਂ ਸਾਢੇ ਕੁ ਬਾਰਾਂ, ਇੱਕ ਵਜੇ ਤੁਰੇ ਹਾਂ ਸ਼ਾਇਦ। ਲਓ ਵੀ ਆ ਗਏ ਆ ਲੱਡੂ ਭਾ ਦੀ ਸਿੱਧੀ ਮੋਟਰ ਤੇ, ਖੂਹ ਤੇ। ਤੇ ਰਾਹ ਭਾਜੀ ਹੁਣ ਆਂਦਾ ਨਾ ਸਾਈਕਲ ਲੰਘਣ ਜੋਗਾ ਛੱਡਿਆ, ਪਤਾ ਨਹੀਂ ਗੱਡੀ ਕਿੱਦਾਂ ਆਈ ਆ।
ਇੰਨੀ ਜ਼ਮੀਨ ਹੋਵੇ ਤੇ
ਇੰਨੀ ਜ਼ਮੀਨ ਪੈਲੀ ਬੰਨਾ ਤੇ ਪਰ ਨਾ ਕੋਈ ਹਾਲ ਨਹੀਂ ਆ। ਅੱਜ ਮਜ਼ਾ ਆਇਆ ਹੀ ਉਹ, ਅੱਜ ਹੀ ਉਹ ਕੰਮ ਚ ਪੂਰੇ ਬਿਜੀ।
ਅੱਜ ਆਈ ਕਾਬੂ।
ਹੂੰ ਉਹ ਸਾਲਾ ਮੇਰਾ ਫੋਨ ਕਿੱਥੇ ਆ?
ਭਾਜੀ ਹੁਣ ਨਾ ਗੋਰੇ ਨੂੰ ਬਰਥਡੇ ਵਿਸ਼ ਕਰਨ ਡੇ ਆ। ਤਿੰਨ ਚਾਰ ਦਿਨ ਲੰਘ ਗਏ ਆ। ਆ ਫੜ।
ਚੱਲੇ ਆ, ਚੱਲੇ ਤੇ ਆ ਗਏ ਆ,
ਮੇਰੇ ਲੱਭਦੇ ਭੈਣ ਦੇ ਯਾਰ।
ਤੁਸੀਂ ਕਿਹੜੇ ਕੰਮੀ ਪਏ ਆ? ਸਾਡੀ ਛਿੰਝਾਂ ਛਿੰਝਾਂ ਦੇ
ਚੱਲੇ ਆ।
ਕਿਹਦੀ ਆ, ਕਿਹਦੀ ਆ ਸਾਰਿਆਂ ਚ ਕਿਹਦੀ? ਉਹਨੇ ਸਭ ਤੋਂ ਛੋਟਾ ਹੋਵੇ ਹੋਵੇ ਛੋਟੇ ਛੋਟੇ ਬ੍ਰਦਰ ਆਏ
ਉਹ ਛੋਟਾ ਛੋਟਾ ਵੇਖ ਲੋ।
ਇਹਦੇ ਸ਼ਰਮ ਕਰ, ਕੱਛਾ ਜਿਹਾ ਪਾ ਕੇ ਤੁਰ ਪੈਂਦਾ ਬੁੱਢੇ ਬਾਰੇ ਭੈਣ।
ਬੁੱਢੇ।
ਸਿਆਣੇ ਸਿਆਣੇ ਬਿਆਣੇ ਨੂੰ ਚੰਗਾ ਲੱਗਦਾ ਕੱਛਾ ਪਾਇਆ?
ਹਾਂ, ਐਵੇਂ।
ਲਓ ਵੀ ਭਾਜੀ ਲੱਗਾ ਕੱਦੂ ਕਰਨ। ਭਾਈ ਦੇ ਰੈਡੀ ਨਹੀਂ ਹੋਇਆ ਤੇ ਕਹਿੰਦਾ ਤੁਸੀਂ ਚਲੋ ਤੇ ਮੈਂ ਸੌਂਦਾ।
ਚੱਲੀਏ ਆਪਾਂ, ਬੰਦੇ ਪਾਣੀ ਪੀਣ ਚਲ ਗਏ ਆ। ਸ਼ਾਮ ਬੜੀ ਭਾਜੀ ਦੀ ਮੋਟਰ ਤੇ ਉਦਾਂ। ਚਲੋ ਮਿਲਦੇ ਜਾ ਕੇ ਹੁਣ ਮੇਲੇ ਦੇ, ਮੋੜੀਏ ਗੱਡੀ।
ਉਹ ਜੀ ਪਹੁੰਚ ਗਏ ਮੇਲੇ ਤੇ, ਉਧਰ ਲੱਗੇ ਕੁੰਡੀਆਂ ਦੇ ਸਿੰਗ ਫਸਣ। ਇੱਕ ਆਪਣਾ ਮੈਸੀ ਆ ਤੇ ਇੱਕ ਅਠਾਈ ਸੌ ਵਾਲੇ ਭਰਾ ਦਾ। ਆਓ ਗਏ ਜੀ।
ਭਾਈ ਭੱਜ ਗਿਆ, ਭੱਜ ਗਿਆ ਢਾਈ ਸੌ।
ਵੇਖੋ, ਚੈੱਕ ਕਰੋ ਇਕੱਠ ਮੇਲੇ ਦਾ, ਬਹੁਤ ਜ਼ਿਆਦਾ ਇਕੱਠ ਹੋਇਆ ਅੱਜ।
ਜਿੰਨੀ ਗਰਮੀ ਓਨਾ ਇਕੱਠ।
ਜਿੰਨੀ ਗਰਮੀ ਓਨਾ ਇਕੱਠ, ਤੇ ਅੱਜ ਕਹਿੰਦੇ ਕੁੰਡੀਆਂ ਦੇ ਸਿੰਗ ਪੂਰੇ ਫਸਣੇ ਆ।
ਫਸ ਗਏ ਆ ਕਿ ਫਸਣੇ ਕਾਹਦੇ ਆ?
ਅਜੇ ਫਸਣੇ ਰਾਤ ਤੱਕ।
ਸੁੱਖੇ, ਜੇ ਇੱਥੇ ਕਿਤੇ ਲਾ ਗਏ ਤਾਂ ਵੀ ਕੋਈ ਚੱਕਰ ਨਹੀਂ, ਪਰਲੇ ਬੰਨੇ ਲਾਈਏ,
ਨਹੀਂ ਨਹੀਂ, ਤੂੰ ਗਾਂਹ ਜਾਣ ਦੇ।
ਪਰਲੇ ਬੰਨੇ ਲਾ ਲਓ ਗੱਡੀ, ਬਹੁਤ ਜ਼ਿਆਦਾ ਇਕੱਠ ਆ ਜੀ।
ਪਰਲੇ ਬੰਨੇ ਲਾਈਏ। ਲੱਗ ਜਾਣੀ, ਲੱਗ ਜੂਗੀ।
ਉਹ ਸਾਲਾ ਪਟਾਕਾ ਮਾਰ ਗਿਆ। ਨਹੀਂ, ਨਿਕਲ ਗਿਆ, ਨੱਠ ਗਿਆ, ਨੱਠ ਗਿਆ।
ਬੱਲੇ, ਅਸੀਂ ਕਿਸੇ ਨੂੰ ਕਹਦੀ ਸਾਡੇ ਬੰਦੇ ਲੰਗਰ ਚੁੱਕੀ ਜਾਣ।
ਭੈਣ ਚੋਦਾ, ਉਹ ਰੋਟੀ ਖਾਣੀ ਨਹੀਂ ਹੁਣ ਆਪ ਤੇ ਤੂੰ ਖਾਣੀ ਨਹੀਂ ਜਿੱਦਾਂ।
ਮੈਂ ਤੇ ਖਾਣੀ ਨਹੀਂ ਆ। ਵੇਖ ਕਿਹਨੂੰ ਕਰਦੀ, ਕਿਹਨੂੰ ਕਰਦੀ। ਇੱਧਰ ਆ ਜਾ ਆਇਓ। ਲਓ ਵੀ ਗਿੰਦੇ ਦਾ ਤੇ ਇੱਕ ਨਾਸਾ ਵਾਲਿਆਂ ਦਾ ਸ਼ਾਇਦ। ਓਹੋ, ਰੁਕ ਗਿਆ ਗਿੰਦੇ ਵਾਲਾ, ਰੁਕ ਗਿਆ।
ਆ ਲੋ ਆ।
ਲਓ ਵੀ ਮੇਲਾ ਹੋ ਗਿਆ ਕੈਂਸਲ ਕਿਸੇ ਕਾਰਨ ਕਰਕੇ, ਵੱਡਾ ਹੀ ਕਾਰਨ ਪੈ ਗਿਆ ਕੋਈ। ਸਾਰਾ ਮੇਲਾ ਬਸ ਦੋਵਾਂ ਮਿੰਟਾਂ ਦੇ ਵਿੱਚ ਵਿੱਚ ਹੀ ਉੱਜੜ ਗਿਆ।
ਤੇ ਬਸ ਚੱਲੀਏ। ਫਗਵਾੜੇ ਵਾਲੇ ਪਾਵਾ ਭਾਜੀ, ਉਹਨਾਂ ਦੀ ਗੱਡੀ। ਬਸ ਚੱਲੀਏ ਪਿੰਡ ਨੂੰ ਹੁਣ। ਲੱਡੂ ਭਾਜੀ ਤੋਂ ਜਾਂਦੇ ਆ, ਵੇਖਦੇ ਕੀ ਮਾਹੌਲ ਬਣਦਾ। ਮੇਲਾ ਚੱਲਣ ਤੇ ਬਹੁਤ ਵਧੀਆ ਡਿਆ ਸੀ, ਫੁੱਲ ਨਜ਼ਾਰਾ ਸੀ, ਪਰ ਚੱਕਰ ਪੈ ਗਿਆ। ਬਾਕੀ ਵਾਧੇ ਘਾਟੇ ਹੁੰਦੇ ਰਹਿੰਦੇ ਆ, ਦੱਸ ਨਹੀਂ ਸਕਦੇ ਉਹਦਾ ਕੀ ਬਣਿਆ, ਪਰ ਚਲੋ ਬਾਬਾ ਸੁੱਖ ਰੱਖੇ। ਚੱਲੀਏ ਹੁਣ, ਟਾਈਮ ਨਾਲ ਹੀ ਨਿਕਲੀਏ। ਚੱਲ ਗਈ ਸੰਗਤ ਸਾਰੀ ਮਿੰਟੋ ਮਿੰਟੀ। ਵੀ ਆ ਗਏ ਸੀ। ਆਹ ਵੇਖ ਲਓ ਕਿੱਥੇ ਆਏ, ਦੱਸਣਾ ਨਹੀਂ ਅੱਜ। ਆਹ ਵੇਖੋ ਕਿੱਥੇ ਆਏ ਆ। ਹੈ ਸੁੱਖੇ, ਦੱਸਣਾ ਨਹੀਂ ਪੈਂਦਾ ਸੀ ਕੌਣ ਹੁੰਦੇ ਆ।
ਸਾਨੂੰ ਦੱਸਣਾ ਨਹੀਂ ਪੈਂਦਾ ਇਹ ਕੌਣ ਹੁੰਦੇ ਆ।
ਲੱਡੂ ਭਾਈ ਦੇ ਆ ਗਏ, ਤੇਗਵੀਰ ਭਾਈ ਦੇ। ਕਿੱਦਾਂ ਚੜ੍ਹਦੀ ਤੇ ਚੜ੍ਹਦੀ ਲਾਈ ਭਾਜੀ ਦੇ, ਵੇਖੋ ਕਰੋ ਚੈੱਕ। ਭਾਜੀ ਗਿਆ ਸੀ ਕਿਤੇ ਫਗਵਾੜੇ ਨੂੰ, ਹੁਣੇ ਆਇਆ, ਬਸ ਚੀਜੀ ਲੈਣ ਗਏ ਕੋਈ ਮਾੜਾ ਜਿਹਾ। ਬੰਬੀ ਤੇ ਜਾਂਦੇ ਭਾਜੀ ਨਾਲ, ਫੇਰ ਵਿਹਲਾ ਹੀ ਆ ਭਾਜੀ, ਘੁੰਮਦੇ ਥੋੜਾ ਬਹੁਤ।
ਹਾਂ,
ਬਹਿ ਜਾ। ਆ ਗਏ ਭਾਜੀ ਹੁਣੀ, ਗੋਰਾ ਸਾਡਾ ਨਾਲ।
ਬਹਿ ਬਹਿ ਬਹਿ।
ਚੱਲ ਜਾ ਚੱਲ ਜਾ, ਬਾਰੀ ਖੋਲੀ ਸੁੱਖੇ ਅੰਦਰੋਂ। ਬਾ ਬੰਬੀ ਤੇ ਆਣਾ ਮਾੜਾ ਮਾੜਾ ਜਿਹਾ। ਚਲੋ ਮਿੱਤਰੋ।
ਮੈਂ ਜਲੰਧਰ ਨੂੰ ਗਿਆ ਸੀ।
ਜਲੰਧਰ ਨਹੀਂ, ਫਗਵਾੜੇ।
ਫਗਵਾੜੇ ਇੱਥੇ ਲੱਗ ਹੀ ਆ।
ਝੂਠ ਕੇ ਬੋਲਦੇ ਹੁੰਦੇ ਜੇ।
ਘਰੋਂ ਝੂਠ ਬੋਲੀ ਜਾਂਦੇ ਕਿੱਥੇ।
ਵਲੌਗ ਬਣਾਉਣ ਵਲੌਗ ਬਣਾਉਣ ਡਿਆ ਸੀ, ਫੋਨ ਤਾਂ ਨਹੀਂ ਚੁੱਕਿਆ ਹੋਣਾ।
ਭਾਈ ਦੀ ਮੋਟਰ ਤੇ ਮੌਸਮ ਹੋ ਗਿਆ ਪੂਰਾ ਘੈਂਟ। ਸਵੇਰੇ ਆ ਝੋਨਾ ਨਹੀਂ ਲੱਗਾ, ਹੁਣ ਲੱਗਣ ਡਿਆ ਏ। ਹੁਣ ਇਹ ਕੋਲ ਦਾ ਕਰਨਾ, ਗੱਡੀ ਪਿੱਛੇ ਲਾਤੀ। ਸਾਡੇ ਬਜ਼ੁਰਗ ਇੱਧਰ ਫੋਟੋਆਂ ਖਿਚਾਈ ਜਾਂਦੇ ਆ।
ਪਰੇ ਹੋ ਯਾਰ, ਉਹ ਪਰੇ ਹੋ ਯਾਰ, ਰਿਸ਼ਤੇ ਹੱਥ ਫੋਟੋ ਪਾਉਣੀ ਮੈਂ। ਪਰੇ ਹੋ ਜਾ ਓ ਯਾਰ, ਇੱਧਰ ਸੁੱਖੇ ਕਰ।
ਹੈਂ ਭਾਜੀ, ਵੇਖ ਲੋ, ਹਟਦੇ ਨਹੀਂ ਆ।
ਯਾਰ, ਕੋਈ ਰਿਸ਼ਤੇ ਵਾਸਤੇ ਮੰਗ ਲੈਂਦਾ।
ਕਹਿੰਦਾ ਫੋਟੋ ਮੰਗੀ ਕੁੜੀ ਵਾਲਿਆਂ ਨੇ।
ਲੈ
ਉਹ ਸਾਲਾ ਹੱਸੀ ਜਾਨਾ ਭੈਣ ਚੋਦਾ,
ਓ ਚੱਲ ਖਿਚਾ ਲਾਂ ਦੋ ਯਾਰ ਉਹਨੂੰ।
ਚੱਲ ਦੇ ਬੜੇ ਨੂੰ।
ਭਾਜੀ ਵੇਖਿਓ ਮਾੜਾ ਜਿਹਾ, ਅਕਲ ਦਓ ਥੋੜੀ ਜੀ।
ਹੱਸੀ ਜਾਨਾ।
ਲਓ ਵੀ ਭਾਜੀ ਨੇ ਕਰ ਲਿਆ ਕੱਦੂ। ਟਰੈਕਟਰ ਹੁਣ ਅਸੀਂ ਲੈ ਕੇ ਜਾਵਾਂਗੇ ਘਰੇ। ਚੱਲ ਚੱਲ ਗੱਡੀ ਮੋੜ। ਭਾਜੀ ਮੋਟਰਸਾਈਕਲ ਲੈ ਕੇ ਆਉਂਦਾ।
ਆਂਦੇ ਤੂੰ ਆਪੇ ਮੋੜ ਲੈਣ, ਪਿੱਛੇ ਪਿੱਛੇ ਆ ਜਾਊਗਾ।
ਫਾਰਮ ਟਰੈਕ ਅਸੀਂ ਚਲਾਇਆ ਨਹੀਂ ਕਦੀ ਓਦਾਂ, ਅੱਜ ਚਲਾ ਅੱਜ ਚਲਾ ਕੇ ਵੇਖਦੇ ਆ।
ਨਹੀਂ ਲੱਗਦਾ।
ਮਿਲਦੇ ਹਵੇਲੀ ਜਾ ਕੇ। ਆ ਗਏ ਸੀ ਭਾਜੀ ਦੀ ਹਵੇਲੀ। ਰੁਕ ਜਾ, ਮੈਨੂੰ ਉੱਤੇ ਚੜ ਲਾ, ਕੁੱਤਾ ਹੀ ਨਾ ਪੈ ਜੇ ਸਾਲਾ। ਜਾਣੇ ਦੋ, ਜਾਣੇ ਦੋ, ਜਾਣੇ ਦੋ। ਚੱਲ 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 ਚੱਲ।
ਆ ਬਾਹਰੇ ਲਾ ਦੇ, ਬਾਹਰੇ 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 ਬਾਹਰੇ। ਭਾਈ ਕੁੱਤਾ ਅੰਦਰ ਹੀ ਆ। ਲਾ ਦੇ ਲਾ ਦੇ, ਬਾਹਰੇ ਲਾ ਦੇ। ਉਹ ਥੋੜਾ ਪਤਾ ਜਿਹਾ ਨਹੀਂ ਲੱਗਦਾ ਥੋੜਾ ਜਿਹਾ। ਲਓ ਵੀ ਭਾਜੀ ਦਾ ਫੋਰਡ ਚੈੱਕ ਕਰੋ। ਆਹ ਚੀਜ਼ ਬਹੁਤ ਸਿਰਾ ਜੀ, ਆਹ ਚੀਜ਼ ਇਹ ਬਾਹਰੋਂ ਆਈ ਅਮਰੀਕਾ ਤੋਂ। ਬਾਕੀ ਟਰੈਕਟਰ ਭਾਜੀ ਦੇ ਬਾਹਰ ਖੜੇ ਆ ਦੋ, ਇੱਕ ਇੱਧਰ ਸ਼ੈੱਡ ਚ ਅੰਦਰ ਲੱਗਾ, ਇੱਕ ਆ ਖੜਾ। ਲਓ ਵੀ ਭਾਜੀ ਹੋਏ ਹੁਣ ਵਿਹਲੇ ਕੱਦੂ ਜਿਹਾ ਕਰਕੇ, ਤੇ ਅਸੀਂ ਮਾੜਾ ਜਾ ਕੇ ਘੁੰਮਣ, ਕੋਈ ਖਾ ਪੀ ਕੇ ਚੀਜੀ ਚੂਜੀ, ਫਿਰ ਚੱਲੀਏ ਪਿੰਡ ਨੂੰ। ਬੰਦੇ ਦੂਸਰੀ ਗੱਡੀ ਪਿੱਛੇ ਆਉਂਦੀ ਆ। ਤੇ ਟਰਾਲੀ ਦਾ ਜੋ ਵੀ ਕਾਰੋਬਾਰ ਲੇਟ ਹੋਣ ਡਿਆ ਨਾ, ਸਾਰੀ ਇਹਨਾਂ ਦੀ ਬਦੌਲਤ ਆ। ਐ ਦੱਸਿਓ, ਹੈ ਦੱਸ ਮਾੜਾ ਜਿਹਾ।
ਇਹਨਾਂ ਦੀ ਮਿਹਰਬਾਨੀ ਇਹਨਾਂ ਦੀ, ਭਾਈ ਉਹਨਾਂ ਦੀ ਮਿਹਰਬਾਨੀ ਆ।
ਇਹ ਤੁਸੀਂ ਪਹਿਲਾ ਵਲੋਗ ਵੇਖਿਆ ਹੀ ਹੋਣਾ ਵਾ ਵੀ ਇੱਕ ਮਹੀਨਾ ਹੋ ਗਿਆ ਵਾ ਵੀ ਅਸੀਂ ਬੁਕਿੰਗ ਜੀ ਕਰਾ ਕੇ ਗਏ ਟਾਇਰਾਂ ਦੀ।
ਜਦੋਂ ਫੋਨ ਕਰੀਏ ਨਾ, ਜਦੋਂ ਫੋਨ।
ਤੇ ਭਾਜੀ ਹੁਣੀ ਵੀ ਸੁਖੇ ਇੰਨਾ ਕੁ ਕੰਮ ਹੋਏ ਨਾ, ਭਾਜੀ ਹੁਣੀ ਉਹਦਾ ਪਹਾੜ ਹੀ ਬਣਾ ਦਿੰਦੇ ਆ ਨਾ, ਇੰਨੀ ਹਿੰਮਤ ਆ ਭਾਜੀ ਹੁਣਾਂ 'ਚ।
ਸਹੀ ਗੱਲ ਆ।
ਤੇ ਹੁਣ ਦੱਸੋ
ਕੱਲ ਨੂੰ ਨਹੀਂ, ਪਰਸੋਂ ਨੂੰ ਆ ਜਾਣੇ ਟਾਇਰ
ਹੈ ਪੱਕੀ ਗੱਲ?
ਪੱਕਾ ਪਰਸੋਂ।
ਚਲੋ ਭਾਜੀ ਕਹਿੰਦੇ ਪਰਸੋਂ ਨੂੰ ਟਾਇਰ ਆ ਜਾਣਗੇ। ਤੇ ਟਰਾਲੀ ਸ਼ੁਰੂ ਹੀ ਸ਼ੁਰੂ ਆ ਇੱਕ ਹਿਸਾਬ ਦੀ, ਟਾਇਰਾਂ ਦੀ ਵੇਟ ਆ ਬਸ। ਫਿਰ ਫਿਰ ਮਾਰਾਂਗੇ ਗੇੜਾ ਇੱਕ ਅੱਧਾ। ਬੰਦਾ ਇੱਕ ਅੱਧੂ ਅੱਧਾ ਚੁੱਕ ਲਿਆਂਦਾ ਵਾ ਨਿੱਕਰ 'ਚ ਹੀ। ਚਲੋ ਕੋਈ ਨਹੀਂ, ਮਹਾ ਭਾਜੀ ਸਾਡਾ ਕੰਮ ਕਰਦਾ ਵਾ, ਫਿਰ ਅਸੀਂ ਆ ਜਾਂਦੇ ਡਿਸਟਰਬ ਕਰਨਾ, ਹਨਾ ਭਾਜੀ?
ਨਹੀਂ।
ਲੈਣ ਸਮਾਨ ਉਹ ਗਾਣਾ
ਭਾਜੀ ਦੱਸੀ ਦੱਸੀ ਕੀ ਕਿਹਾ ਸੀ?
ਨਹੀਂ ਮੈਂ
ਚੱਲ ਮੈਂ ਤਾਂ ਲੈ ਹੀ ਆਇਆ, ਤੁਸੀਂ ਵੀ ਲੈ ਆਓ।
ਤੂੰ ਤੂੰ
ਭੈਣ ਚੋਦ।
ਤੂੰ ਵੀ ਲੈ ਆ ਕੋਹ।
ਤੂੰ ਵੀ ਲਿਆ ਕਹਿ,
ਆਹੋ
ਕੋਈ ਨਹੀਂ ਹੋ ਜਾਊਗਾ, ਲੈ
ਤੂੰ ਵੀ ਲਿਆ ਕਰ ਤੇ ਲੈ
ਆਹੋ।
ਆਵਾਂਗੇ, ਕੋਈ ਚੱਕਰ ਨਹੀਂ, ਲੈ ਆਵਾਂਗੇ।
ਆ।
ਕਦੋਂ ਕਦੋਂ
ਜਦੋਂ ਕਹੋ ਕਰ ਲੈਨੇ ਆ।
ਖਤਮ ਖਤਮ ਕਹਾਣੀ ਯਾਰ।
ਲੈ
ਭਾਜੀ ਮੇਰੀ ਗੱਲ ਸੁਣੋ, ਪ੍ਰੋਮਿਸ ਜੇ ਜਿੱਦਣ ਸੁੱਖੇ ਦਾ ਵਿਆਹ ਹੋਇਆ ਗੱਡੀ ਤੇ ਫੁੱਲ ਲਾਉਣੇ ਜੇ, ਹੈਂ ਠੀਕ ਆ?
ਵਾਹ ਠੀਕ ਆ।
ਉਸ ਟਾਈਮ ਮੈਂ ਫੋਰਚੂਨਰ ਲਿਆਉਣੀ ਇਹਦੇ ਵਿਆਹ ਤੇ ਆਪਾਂ ਵਿਆਹ ਤਾਂ ਰੱਖੇ ਨਾ, ਇਹਦਾ ਵਿਆਹ ਹੋਣਾ ਤੇ
ਉਹ ਲੈ ਸੁੱਖੇ ਫੋਰਚੂਨਰ
ਵਿਆਹ ਤੇ ਹੋਣਾ ਹੀ ਆ, ਨਾ ਫੋਰਚੂਨਰ ਆਉਣੀ।
ਨਾ ਹੀ ਫੋਰਚੂਨਰ ਲਿਆਉਣੀ ਆ, ਨਾ ਫੋਰਚੂਨਰ ਆਉਣੀ ਆ।
ਉਹ ਯਾਰ ਜਿਹੜੀ ਮਰਜ਼ੀ ਕਹਿ ਦੇ, ਰੂਬੀ ਕੌਣ ਕਹਦੇ, ਜਿਹੜੀ ਮਰਜ਼ੀ ਕਹਿ ਦੇ।
ਕੋਈ ਗੱਲ ਨਹੀਂ,
ਜਿਹਦਾ ਵਿਆਹ ਹੀ ਨਹੀਂ ਹੋਣਾ।
ਜਾਂ ਵਿਆਹ ਹੀ ਨਹੀਂ ਹੋਣਾ ਤੇ ਸਾਨੂੰ ਕਾਹਦੀ ਟੈਨਸ਼ਨ?
ਸਿਆਲ ਚ ਵਿਆਹ ਕਰਾ ਕੇ ਨਾ ਸਾਰੇ ਦੇ ਮੂੰਹ ਤੇ ਚਪੇੜ ਮਾਰਨੀ ਵੇਖੇ।
ਜਾਂ ਵਿਆਹ ਹੀ ਨਹੀਂ ਹੋਣਾ, ਸਾਨੂੰ ਕਾਹਦੀ ਟੈਨਸ਼ਨ? ਤੂੰ ਵਿਆਹ ਕਰਾ, ਮੈਂ ਫੋਰਚੂਨਰ ਲਿਆਉਂਗਾ ਨਵੀਂ।
ਅਸੀਂ ਤੇ ਕਹੀ ਅਸੀਂ ਤੇ ਕਹੀ ਆ, ਅਸੀਂ ਤੇ ਕਹੀ ਜਾਣਾ।
ਲਓ ਵੀ ਬੰਦਰ ਟਿਚਰਾ ਇੱਕ ਦੂਜੇ ਨੂੰ ਕਰੀ ਜਾਂਦੇ
ਕਰ ਗੱਲ।
ਕੋਈ ਗੱਲ ਨੀ।
ਕਰੀ ਜਾਂਦੇ।
ਵਿਆਹ ਹੋਣਾ ਨਹੀਂ ਤੇ ਅਸੀਂ ਫੋਰਚੂਨਰ ਲਿਆਉਣੀ ਨਹੀਂ ਹੈਗੀ।
ਹੁਣ ਨਾ ਹੋਣ ਵਾਲੀਆਂ ਗੱਲਾਂ।
ਵਾਹ
ਢਾਈ।
ਲਓ ਵੀ ਚੱਲੀਏ ਪਿੰਡ ਨੂੰ,
ਇੱਕ ਗਏ।
ਚੱਲ ਚੱਲ ਲੈ ਟਰੈਕਟਰ
ਰੋਟੀ ਪਾਣੀ ਖਾ ਲਿਆ। ਵੀਡੀਓ ਅਸੀਂ ਤੁਹਾਨੂੰ ਪਤਾ ਘੱਟ ਹੀ ਬਣਾਉਂਦੇ ਹੁੰਦੇ ਖਾਣ ਪੀਣ ਦੀ। ਤੇ ਚੱਲੀਏ ਹੁਣ ਪਿੰਡ ਨੂੰ। ਭਾਜੀ ਵੀ ਚੱਲਿਆ, ਗੱਡੀ ਕੱਢ ਲਈ ਆ।
ਅਰੇ ਉਗੜ ਲੈ ਗਈ ਆ।
ਕਰੋ ਚੱਕ ਸਫਾਰੀ ਭਾਜੀ ਵਾਲੀ।
ਉਹ ਮੁੜਦੀ ਨਹੀਂ ਥੋੜੇ ਥਾਂ ਤੋਂ,
ਬੜੇ ਤਗੜੇ ਉਹ ਟਾਇਰ ਲੱਗ ਜਾਂਦੇ ਨਾ।
ਟਾਇਰ ਨਾਲ ਲੱਗਿਆ ਭਾਜੀ ਨੇ ਪਾਏ ਵੀਲ ਵੱਡੇ, ਇਸ ਕਰਕੇ ਅਸੀਂ ਬਸ ਗੋਲੀ ਗੋਲੀ ਕਰ ਦਈਏ ਪਿੰਡ ਨੂੰ ਹੁਣ। ਓਕੇ ਜੀ, ਬਾਏ ਬਾਏ ਫਗਵਾੜੇ ਵਾਲਿਓ। ਚਲੋ ਜੀ, ਚੱਲੀਏ ਪਿੰਡ ਨੂੰ।